ਮਾਨ ਮੇਰੀ ਆਵਾਜ਼ ਸੁਣਨ ਦਾ ਵੇਦ ਇੱਕ ਵਾਰੀ ਜਰੂਰ ਸੰਪਰਕ ਬਣਾਵੇ ਬਹੁਤ ਤਕੜਾ ਮੈਚ ਅੱਜ ਦੇ ਇਸ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ 1.5 ਲੱਖ ਤੇ ਦੂਜਾ ਪ੍ਰਾਈਜ਼ ਹੈ 1 ਲੱਖ ਰੁਪਿਆ ਜਿਹੜੇ ਬੈਸਟ ਬਣ ਗਏ ਨਵੇਂ ਮਹਿੰਦਰਾ 265 ਜਿਹੜੇ ਉਹ ਦਿੱਤੇ ਜਾ ਰਹੇ ਹੈ ਜਿਵੇਂ ਕਹਿੰਦੇ ਆ ਸੁਪਰ ਫਾਈਨਲ ਅੱਜ ਦੇ ਇਸ ਕਬੱਡੀ ਕੱਪ ਦਾ ਸੁਪਰ ਫਾਈਨਲ ਇੱਕ ਵਾਰ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਆਸ਼ੀਰਵਾਦ ਦਿਓ ਦੋਨੋਂ ਟੀਮਾਂ ਨੂੰ ਜੋਰਦਾਰ ਤਾੜੀਆਂ ਮਾਰ ਕੇ ਪਹਿਲੀ ਰੇਡ ਪਾਉਣ ਲਈ ਦੋਹਰੇ ਵਾਲਾ ਰਵੀ ਐ ਨੌਜਵਾਨ ਬਿੱਟੂ ਮੈਂ ਬੋਲਦਾ ਵੀਰੇ ਸਾਰਾ ਕੁਝ ਬੋਲੂਗਾ ਲਓ ਪਹਿਲੀ ਕਬੱਡੀ ਮੇਰੇ ਦਰਸ਼ਕ ਵੀਰੋ ਟ੍ਰਾਂਟੋ ਦੇ ਕਬੱਡੀ ਕੱਪ ਦਾ ਬੈਸ਼ ਰੇਡਰ ਪਿਆਰੇ ਵਾਹ ਰਵੀ ਨੇ ਵਧ ਕੇ ਪਾ ਦਿੱਤੀ ਮੇਰੇ ਵੀਰੋ ਚਾਰ ਜਾਫੀ ਦੇਖਦਾ ਸੁਰਖਪੁਰ ਦੀ ਧਰਤੀ ਪੰਦਰੀ ਦਾ ਕਹਿੰਦੇ ਰਾਜਾ ਮਾਝੇ ਤੋਂ ਚੱਲ ਕੇ ਆਇਆ ਰਾਜਾ ਪੰਦਰੀ ਵਾਲਾ ਪਹਿਲਾ ਜਫਾ ਲਾਉ ਉਹ ਮੇਲਾ ਮਨਾਣੇ ਦੇ ਵਿੱਚ ਚੱਲਦਾ ਚਾਜਾ ਚੜਦਾ ਚਾਜਾ ਚੜਦਾ ਪਰ ਰਵੀ ਅਦ ਕਹਿੰਦੇ ਦਿਉਰੇ ਵਾਲਾ ਕਬੱਡੀ ਪਾ ਕੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਮੇਲਾ ਮਨਾਣੇ ਦੇ ਵਿੱਚ ਚੱਲਦਾ ਚਾਜਾ ਚੜਦਾ ਚਾਜਾ ਚੜਦਾ ਪਹਿਲਾ ਪੁਆਇੰਟ ਟੰਟੋ ਦੇ ਵਰਲਡ ਕੱਪ ਦਾ ਕਹਿੰਦੇ ਰਵੀ ਦਿਉਰੇ ਵਾਲਾ ਇਸ ਧਾਵੀ ਫੀਲਡ ਲੈਂਡ ਦੇ ਵਿੱਚ ਕਾਮਯਾਬ ਹੋਇਆ ਮੱਖਣ ਸਿੰਘ ਮੱਖੀ ਮਾਝੇ ਦੀ ਐਕਸਪ੍ਰੈਸ ਜਿਹਨੇ ਤਰਨਤਾਰਨ ਦਾ ਨੌਜਵਾਨ ਰੇਡ ਪੌਂਟੀ ਵਧਿਆ ਹੋਇਆ ਪਰ ਦੇਖਦੇ ਵੀ ਸਾਹਮਣੇ ਉਹ ਨਜ਼ਾਰਾ ਬਣਿਆ ਹੋਇਆ ਭਰਿਆ ਹੋਇਆ ਕਲਾਵਾ ਵੱਜੀ ਹੋਈ ਕੈਂਚੀ ਲੱਗਿਆ ਹੋਇਆ ਜੋਰ ਉਹ ਕਬੱਡੀ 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 ਤਾੜੀਆਂ ਜ਼ੋਰਦਾਰ ਵੱਜਣਗੀਆਂ ਤਾੜੀਆਂ ਜ਼ੋਰਦਾਰ ਵੱਜਣ ਗਿਆ ਐਨ ਸਿਰੇ ਦੀ ਗੱਲ ਕਰ ਦਿੰਦੀ ਹੈ ਉਹ ਟਕਾਣੇ ਦਾ ਜੱਫਾ ਲਾ ਕੇ ਨੌਜਵਾਨੀ ਬੱਲੇ ਬੱਲੇ ਕਰਵਾਉਣ ਵਾਲੀ ਗੱਲ ਕਰ ਦਿੰਦੀ ਹੈ ਇਧਰ ਐਕਸ਼ਨਾਂ ਵਾਲੀ ਮਸ਼ੀਨ ਦੀਪਦ ਬੁਰਜੀ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਾਅਦਾ ਹੋਇਆ ਦਾਦਾ ਸਰਪੰਚ ਵੇਖਦਾ ਵੀ ਤਿਆਰ-ਵਾਰ ਤਿਆਰ ਪਰ ਰਾਜਾ ਏ ਪੱਧਰੀ ਵਾਲਾ ਮੇਰੇ ਵੀਰੋ ਰਾਜਾ ਪੱਧਰੀ ਵਾਲਾ ਕੋਸ਼ਿਸ਼ ਕਰਦਾ ਹੈ ਪਰ ਮਾਝੇ ਵਾਲਾ ਕਹਿੰਦੇ ਦੀਪਦ ਬੁਰਜੀ ਵਾਲਾ ਤੱਕਣਾ ਨੰਬਰ ਜੋੜ ਗਿਆ ਆ ਇਹ ਜिले ਫਿਰੋਜ਼ਪੁਰ ਦੇ ਜੋਗੇਵਾਲ ਪਿੰਡ ਦਾ ਇਹ ਆ ਗगन ਕਹਿੰਦੇ ਲੰਮੀ ਪਾਰੀ ਦਾ ਘੋੜਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਲੰਮੀ ਪਾਰੀ ਦੇਆਂ ਘੋੜਿਆਂ ਚ ਅਸੀਂ ਗਿਣੇ ਜਾਂਦੇ ਆ ਆਹ ਨੌਜਵਾਨ ਗगन ਜੋਗੇ ਵਾਲਿਆ ਰੇਡ ਪਾਉਣ ਲਈ ਫਿਰ ਤਿਆਰ ਹੈ ਜੇਰੇ ਵਾਲਿਆ ਮੰਨ ਨੇ ਪਹਿਲਾ ਜਫਾ ਲਾ ਕੇ ਆਹ ਨੌਜਵਾਨ ਨੇ ਟਰੈਕਟਰ ਦਾ ਦਾਵਾ ਜਿਹੜਾ ਪੇਸ਼ ਕਰ ਦਿੱਤਾ ਪਰ ਦੂਜੇ ਪਾਸੇ ਸ਼ੀਲੂ ਆਹ ਸ਼ੀਲੂ ਈਲੂ ਈਲੂ ਸ਼ੀਲੂ ਈਲੂ ਈਲੂ ਵਾਹ ਓਏ ਹਰਿਆਣੇ ਵਾਲਿਆ ਵਾਹ ਓਏ ਹਰਿਆਣੇ ਵਾਲਿਆ ਇਹ ਆ ਨੌਜਵਾਨ ਸ਼ਿੱਲੂ ਬਠਿਆਰਾ ਤਕੜਾ ਜੱਫਾ ਲਾ ਗਿਆ ਆਹ ਨੌਜਵਾਨ ਆਂਦਾ ਸੁਰ ਸਿੰਘ ਦੀ ਧਰਤੀ ਦਾ ਦੁਨੀਆ ਦਾ ਵੱਡਾ ਮੱਲ ਵੱਡੀ ਡਿਮਾਂਡ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਆਂਦਾ ਰੇਡ ਬੌਂਡੀ ਵਧਿਆ ਹੋਇਆ ਚਾਰ ਜੱਫੀਆਂ ਦੇ ਵਿੱਚੋਂ ਕੌਣ ਖਿਡਾਰੀ ਓ ਵਾਹ ਓਏ ਨੌਜਵਾਨਾ ਸਿਮਾ ਕਹਿੰਦੇ ਪਤੜਾਂ ਵਾਲਾ ਮੂਹਰੇ ਰੋਕਦਾ ਹੋਇਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਉਹਤਿਆ ਸਾਨ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਲੋਕ ਠੱਬੀ ਲਾ ਕੇ ਨਿਕੜਦਾ ਕਿ ਰਾਜੇ ਖੇਲੇ ਅਰਬ ਪੰਜਾਬੀ ਆ ਜਿਗਰਾ ਰੱਖਦੇ ਕਾਡੀ ਖੇਡਣ ਦਾ ਇਹ ਆ ਮੇਰੇ ਵੀਰੋ ਮਹਿਮਦ ਵਾਲੀਆ ਸੰਦੀਪ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਜਦੋਂ ਵੀ ਖੇਡਦਾ ਤੇ ਮੁੰਡਾ ਕਹਿੰਦੇ ਸਦਾ ਬਾਹਰ ਖੇਡਦਾ ਬਾਹ ਕਮਲ ਲੇਡਾ ਪਾਉਂਦਾ ਹੈ ਇਧਰ ਰਵੀ ਤਿਊੜ ਵੱਲੋਂ ਸੇਲੂ ਦੇ ਲਈ ਵੱਡੇ ਨਾਮ ਆਇਆ ਲਓ ਵਿਉਰੇ ਵਾਲੇ ਰਵੀ ਦੀ ਕਹਿੰਦੇ ਕਬੱਡੀ ਪੈਂਦੀ ਹੋਈ ਹੈ ਚਾਰ ਜਾਫੀ ਵੇਖਣਾ ਸੁਰਖਪੁਰੀਏ ਜਾਦੇ ਦੀ ਕਹਿੰਦੇ ਟੀਮ ਖੇਡਦੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਤਨਾਮ ਵਾਲੇ ਸਿਮੇ ਦੇ ਨਾਲ ਕਰਕੇ ਮੁਕਾਬਲਾ ਆਹ ਤਗੜੇ ਨੰਬਰ ਦਾ ਵਾਅਦਾ ਕਰਦਾ ਹੋਇਆ ਕਕਰਾਲੀ ਸਾਹਿਬ ਚੁੱਪੋ ਮਾਈਕ ਆਹ ਮੱਖਣ ਮੱਖੀ ਸੰਤੂ ਪਰਿਵਾਰ ਦਾ ਮੱਖੀ ਕਲਾਮ ਵਾਲਾ ਕਬੱਡੀ ਪਾਉਣ ਦੇ ਲਈ ਆਤਾ ਹੋਇਆ ਹੁਣ ਚ ਗੱਲਾਂ ਵਾਲਾ ਮੱਖੀ ਕਲਾਂ ਵਾਲਾ ਕਹਿੰਦੇ ਜਦੋਂ ਅਮਰੀਕਾ 'ਚ ਖੇਡਿਆ ਤਾਂ ਲਗਾਤਾਰ ਦੋ ਕੱਪਾਂ ਦਾ ਬੈਸਟ ਬਣਿਆ ਪਰ ਦੋਰੇ ਵਾਲਾ ਅਮਨਾ ਜਦੋਂ ਖੇਡਦਾ ਕੈਨੇਡਾ 'ਚ ਆਹ ਦੁਨੀਆ ਦੇ ਵਿੱਚ ਗੱਲਾਂ ਵਖਰੀਆਂ ਕਰਾਉਂਦਾ ਇਹ ਜੱਫੇ ਵੀ ਸਿਰੇ ਦਲਾਉਂਦਾ ਹੈ ਇਹ ਰੇਡਾਂ ਵੀ ਸਿਰੇ ਦੀਆਂ ਪਾਉਂਦਾ ਹੈ ਦੋਰੇ ਵਾਲਾ ਅਮਨਾ ਕਹਿੰਦੇ ਰਵੀ ਦਾ ਵੀਰ ਰੇਡਾਂ ਵੀ ਸਿਰੇ ਦੀਆਂ ਪਾਉਂਦਾ ਹੈ ਆਹ ਦਵਰਜੀ ਵਾਲਾ ਦੀਪ ਐਕਸ਼ਨਾਂ ਦੀ ਮਸ਼ੀਨ ਆ ਗਿਆ ਹੈ ਐਕਸ਼ਨਾਂ ਦੀ ਮਸ਼ੀਨ ਲਾਹ ਦੀ ਜਿਆਦਾ ਜਿਆਦਾ ਸਰਪੰਚ ਜਿਆਦਾ ਸਰਪੰਚ ਤੇ ਦਵਰਜੀ ਵਾਲਾ ਦੀਪ ਬੱਚਾ ਬੱਚਾ ਫੈਨ ਹੈ ਦਵਰਜੀ ਵਾਲੇ ਦੀਪ ਦਾ ਉਧਰ ਪ੍ਰਸਿੱਧ ਗਾਇਕ ਰਾਕਾ ਵੀ ਪੁੱਜਿਆ ਹੋਇਆ ਕਰਨ ਹੁਕਾਵਾ ਵੀ ਪੁੱਜਿਆ ਹੋਇਆ ਲਾ ਜੋਗੇ ਵਾਲੀਆ ਗगन ਫੇਰ ਆ ਗਿਆ ਮੇਰੇ ਵੀਰੋ ਕਬੱਡੀ ਤਾਣ ਦੇ ਲਈ ਬਾਹੂ ਮੁਕਰੋਪਰ ਵਾਲੇ ਸ਼ੀਲੂ ਦੇ ਚਰਚੇ ਹੈ ਤੇ ਅੱਧਾ ਹਰਿਆਣਾ ਕਹਿੰਦੇ ਕਬੱਡੀ ਵੇਖਣ ਲਈ ਅੱਜ ਮਨਾਣੇ ਵਿੱਚ ਪੁੱਜਿਆ ਹੋਇਆ ਪਰ ਗगन ਜੋਗੇ ਵਾਲੀ ਹੈ ਲੰਮੀ ਪਾਰੀ ਦਾ ਘੋੜਾ ਸੁਰਸੀ ਜੀ ਅੰਮਾ ਆ ਗਿਆ ਟਕਰਾਲੀ ਸਾਹਿਬ ਸਖਤ ਕਰ ਦਿਓ ਮੁੰਡੇ ਦੀ ਆਓ ਅੰਮਾ ਸੁਰ ਸਿੰਘ ਵਾਲੀ ਦੀ ਧਰਤੀ ਦਾ ਇਸ ਵੇਲੇ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਵਾਹ ਓਏ ਨੌਜਵਾਨਾ ਕਦੇ ਸੁਰਖਪਰੀਆ ਕਦੀ ਨੌਜਵਾਨ ਪਤੜਾਂ ਵਾਲਾ ਕਿ ਸੁਖੀ ਲਿਖਦਾ ਪਿੰਡ ਕਕਰਾੜੇ ਕੱਪ ਜਿੱਤਣੇ ਕਿਹੜੇ ਸਖਾਰੇ ਨਾਲ ਬਗਾਨੇ ਪੇਟਣਾ ਬੰਦਾ ਹੋਵੇ ਦਲੇਰ ਜਿਆ ਕਿ ਕੌਡੀ ਪਾਉਣ ਲਈ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਆ ਉਹ ਬੱਬਰ ਸ਼ੇਰਾਂ ਜਿਹੜੇ ਜਿਗਰੇ ਚਾਹੀਦੇ ਆ ਤਾਂ ਜਾ ਕੇ ਕਿਤੇ ਮਾਨ ਸਮਾਨ ਮਿਲਦੇ ਆ ਕਿ ਮੰਜਲਾ ਉਹਨਾਂ ਨੂੰ ਮਿਲਦੀਆਂ ਨੇ ਜਿਨ੍ਹਾਂ ਦੇ ਸੁਪਨਿਆਂ 'ਚ ਜਾਨ ਹੁੰਦੀ ਹੈ ਖੰਭਾਂ ਨਾਲ ਕੁਝ ਨਹੀਂ ਹੁੰਦਾ ਹੌਸਲੇ ਨਾਲ ਉਡਾਨ ਹੁੰਦੀ ਹੈ ਖੁਦ ਹੀ ਕੋਕਰ ਬਲੰਦ ਇਤਨਾ ਕਿ ਖੁਦਾ ਤੇਰੇ ਸੇ ਖੁਦ ਪੁੱਛੇ ਕਿ ਐ ਬੰਦੇ ਤੇਰੀ ਰਜ਼ਾ ਕਿਆ ਹੈ ਐ ਬੰਦੇ ਤੇਰੀ ਰਜ਼ਾ ਕਿਆ ਹੈ ਆ ਦਿਉਰੇ ਵਾਲਾ ਰਵੀ ਅਸਮੇ ਬੁੱਕ ਦਾ ਫਿਰਦਾ ਹੈ ਦਿਉਰੇ ਵਾਲਾ ਰਵੀ ਐਨ ਮੁੜਕੋ ਮੁੜਕੀ ਹੋਇਆ ਪਿਆ ਹੈ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਜੋ ਬਰਾਂਦਾ ਕੰਨਾ ਵੀ ਨਹੀਂ ਚੁਬਦਾ ਜਿਸਮ ਤਖੋਰ ਚੋਂ ਬਰਾਂਦਾ ਕਿ ਜੜਦੀ ਅੰਦਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਇਹ ਆ ਮੱਖੀ ਆ ਮੇਰੇ ਵੀਰੋ ਮੱਖਣ ਮੱਖੀ ਮੇਰੇ ਵੀਰੋ ਕਬੱਡੀ ਪਾ ਕੇ ਆ ਤਕੜੇ ਦਾ ਵਾਅਦਾ ਕਰਦਾ ਹੋਇਆ ਅਖਣਾ ਵਾਲੀ ਮਸ਼ੀਨ ਆ ਦੁਰਜੀ ਵਾਲਾ ਦੀਪ ਵਾਅਦਾ ਹੋਇਆ ਕਬੱਡੀ ਪਾਉਣ ਦੇ ਲਈ ਲੈ ਵੀ ਸੁਰਖਪੁਰੀਏ ਜੱਜ ਤੇਰੇ ਤੇ ਦੁਨੀਆ ਮਾਨ ਕਰਦੀ ਹੈ ਨਾਲ ਕਹਿੰਦੇ ਪਤਨਾ ਵਾਲਾ ਸਿਮਾ ਲੱਗਿਆ ਹੋਇਆ ਨਾਲ ਪਧਰੀ ਵਾਲਾ ਰਾਜਾ ਪਰ ਵੇਖ ਨਾ ਦੁਰਜੀ ਵਾਲਾ ਦੀਪ ਆ ਕਰਕੇ ਟੱਚ ਤੇ ਪਾਉਣ ਦਾ ਵਾਅਦਾ ਕਰ ਗਿਆ ਲੈ ਅਗਲੀ ਕਬੱਡੀ ਜੋਗੇ ਵਾਲੀ ਧਰਤੀ ਦਾ ਗਗਨ ਆ ਗਿਆ ਕਿ 4 ਵਜੇ ਉੱਠਿਆ ਰੋ ਪੈਂਦਾ ਪਤਨਾ ਦੁੱਧ ਮੱਖਣਾਂ ਦੇ ਨਾਲ ਫਿਰ ਪੈਦਾ ਰਜਣਾ ਇਹ ਆ ਦੁਨੀਆ ਦਾ ਸੁੱਧ ਟੋਪਰ ਸਟਾਰ ਜੋਗੇ ਵਾਲੀਆ ਗगन ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਚਾਰ ਜਾਫੀ ਸੀਲੂ ਤੇ ਕਹਿੰਦੇ ਦੁਨੀਆ ਮਾਨ ਕਰਦੀ ਆ ਆ ਸੀਲੂ ਆ ਉਹ ਬੱਲੇ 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 ਕਬੱਡੀ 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 ਉਹ ਮੈਦਾਨੇ ਵਾਲਾ ਉਹ ਵਾਹ ਹਰਿਆਣੇ ਵਾਲਿਆ ਆ ਦੁਨੀਆ ਨੱਚਣ ਲਾਤੀ ਆਹ ਮੁੰਡੇ ਨੇ ਦੁਨੀਆ ਨੱਚਣ ਲਾਤੀ ਪਰ ਦੇਖੋ ਗਗਨ ਤਾਰੀਓਂ ਮਾਰਦੇ ਹੋ ਕਹਿੰਦੇ ਯਾਰ ਜੋਗੇ ਵਾਲੀਆ ਜੋਗੇ ਵਾਲੀਆ ਸਿਰਾਂ ਲਾ ਗਿਆ 500 ਕਿਸੇ ਦਾ ਨਹੀਂ ਲੱਗਣਾ 1000 ਕਿਸੇ ਦਾ ਨਹੀਂ ਲੱਗਣਾ 2000 ਕਿਸੇ ਦਾ ਨਹੀਂ ਲੱਗਣਾ ਘੱਟ ਤੋਂ ਘੱਟ 10000 ਫਾਈਨਲ ਦੇ ਵਿੱਚ ਘੱਟ ਤੋਂ ਘੱਟ 10000 ਲੱਗਣਾ ਇਹ ਸਾਡੇ ਵੀਰ ਨੋਟ ਕਰ ਲੈਣਾ ਕੋਈ ਗੁੱਸਾ ਨਾ ਕਰਿਓ ਇਹ ਕਮੇਟੀ ਦਾ ਫੈਸਲਾ ਆਹ ਅੰਮ੍ਰੇ ਨੇ ਕਹਿੰਦੇ ਧਾਵਾ ਬੋਲਿਆ ਹੋਇਆ ਪਰ ਦੂਜੇ ਪਾਸੇ ਯਾਦਾ ਸਰਪੰਚ ਯਾਦਾ ਸਰਪੰਚ ਕਿ ਜਿਹੜੇ ਖਣੇ ਦੇ ਵਸਦਾ ਨਹੀਂ ਉਹ ਕਮ ਕਬੱਡੀ ਦਾ ਸ਼ੇਰਾ ਵਰਗਾ ਰੱਖਣਾ ਪੈਂਦਾ ਦਮ ਕਬੱਡੀ ਦਾ ਕਿ ਬਾਰੇ ਬਾਰੇ ਜਾਈਏ ਸਮਾਂ ਖੇਡ ਕਬੱਡੀ ਤੇ ਜੋਸ਼ਜਾਨ ਤੇ ਫੁਰਤੀ ਨੇ ਦਾ ਪੇਚ ਕਬੱਡੀ ਦੇ ਜੋਸ਼ਜਾਨ ਤੇ ਫੁਰਤੀ ਨੇ ਦਾ ਪੇਚ ਕਬੱਡੀ ਦੇ ਆ ਏਸ਼ੀਆ ਦੇ ਕੱਪ ਦਾ ਬੈਸਟ ਧਾਵੀ ਸੰਦੀਪ ਸੁਰਖਪਰੀਆ ਇੱਕ ਤਗੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਜਿਹੜੇ ਪਿੰਡ ਵਾਲਾ ਰਵੀ ਮੁੰਡਾ ਕਹਿੰਦੇ ਗੁਜਰਾਂ ਦਾ ਵੇਰਿਆ ਫਿਰਦਾ ਲਾ ਵੇਰਿਆ ਫਿਰਦਾ ਕਕਰਾਲੀ ਸਾਹਿਬ ਵਾਕਏ ਮੁੰਡੇ ਨੇ ਕਹਿੰਦੇ ਕਮਾਲ ਦੀਆਂ ਰੇਡਾਂ ਪਾਈਆਂ ਇਹ ਆ ਕਹਿੰਦੇ ਦਿਾਰੇ ਵਾਲਾ ਰਵੀ ਮੇਰੇ ਵੀਰੇ ਕਬੱਡੀ ਪਾ ਕੇ ਪੜਨ ਦਾ ਵਾਅਦਾ ਕਰਦਾ ਹੋਇਆ। ਖਾਈ ਤੇ 29 ਫਰਵਰੀ ਮਦਰੀਪੁਰ ਦੇ ਵਿੱਚ ਵੱਡਾ ਮੇਲਾ ਬਸਾਂ ਨੂੰ ਫੋ ਟਰੈਕਟਰ ਜਿੰਨੀ ਹੁਣੀ ਸਾਡੇ ਵੀਰ ਸੰਦਾ ਲਾ ਰਿਹਾ। ਲਓ ਟਕਰਾਲੀ ਸਾਹਿਬ ਮੱਖਣ ਮੱਖੀ ਆ ਗਿਆ। ਮਾਝੇ ਦਾ ਮਜਹਿਲ ਕਹਿੰਦੇ ਮਾਝੇ ਦਾ ਐਕਸਪ੍ਰੈਸ ਮੱਖਣ ਸਿੰਘ ਮੱਖੀ। ਮੱਖੀ ਰੇਡ ਪੌਂਡੀ ਵਧਿਆ ਹੋਇਆ। ਟੀਕ ਵਾਲੇ ਮੋਹ ਦੇ ਨਾਲ ਮੁਕਾਬਲਾ ਕਰਕੇ ਇੱਕ ਹੋਰ ਟੱਕ ਲੱਗਿਆ। ਆ ਦਬਰਜੀ ਵਾਲਾ ਦੀਪ ਦੁਨੀਆ ਦਾ ਚਿਹਤਾ ਏ। ਇਹ ਨਾ ਥੱਕਦਾ ਹੈ ਨਾ ਅੱਕਦਾ ਹੈ ਇਹਦਾ ਸਟੈਮਨਾ ਦੇਖਣ ਵਾਲਾ ਹੁੰਦਾ ਹੈ ਇਸ ਖਿਡਾਰੀ ਦਾ ਕਹਿੰਦੇ ਸਟੈਮਨਾ ਆਹ ਦੁਨੀਆ ਗੱਲਾਂ ਕਰਦੀ ਹੈ ਦੁਨੀਆ ਚਰਚਾ ਦੇ ਵਿੱਚ ਹੈ ਆਹ ਮੁੰਡਾ ਚਰਚਾ ਦੇ ਵਿੱਚ ਹੈ ਕਿ ਖਿੱਚ ਖਿੱਚ ਮਾਰਦੇ ਪੱਟਾਂ ਤੇ ਦਾਮੀਆਂ ਅੰਬਰਾਂ ਦੀ ਹਿੱਕ ਉੱਤੇ ਲਾਉਂਦੇ ਟਾਕੀਆ ਅੱਜ ਕੱਲ ਕੋਈ ਵੀ ਘਟਨਾ ਕਹਾਉਂਦਾ ਏ ਕਿ ਧੁੰਮ ਪਈ ਮਨਾਣੇ ਦੇ ਕਬੱਡੀ ਕੱਪ ਦੀ ਆ ਦੁਨੀਆਂ ਦੇ ਵਿੱਚ ਧੁੰਮ ਪਈ ਹੋਈ ਹੈ ਮਨਾਣੇ ਪਿੰਦੇ ਜੀਤੀ ਹੋਣਾਂ ਦਾ ਸੋਨੂ ਹੋਣਾਂ ਦਾ ਐਮ ਜੀ ਗਰੁੱਪ ਦੇ ਪਰਮਿੰਦਰ ਜੰਡਪੁਰ ਦਾ ਬਰਿੰਦਰ ਖਸਕੇ ਦਾ ਮਨਾਣੇ ਵਾਲੇ ਦਿਲਵੀਰ ਦਾ ਰਾਜੂ ਉਹਨਾਂ ਦਾ ਦਿਲੋਂ ਧੰਨਵਾਦ ਹੈ ਉਹ ਪਈ ਹੋਈ ਰੇਡ ਤੇ ਸ਼ਿੱਲੂ ਬਲਿਹਾਰਾ ਉਹ ਟਿੰਕੂ ਗਲਿਹਾਰਾ ਇੱਕ ਜ਼ੋਰ ਦੇ ਨਾਲ ਇੱਕ ਜ਼ੋਰ ਦੇ ਨਾਲ ਆਹ ਇੱਕ ਜੋਰ ਦੇ ਨਾਲ ਆਹ ਵੇਖੋ ਵੀ ਸੁਰਖਪਰੀਆ ਸੰਦੀਪ ਮਹਿਮਤ ਵਾਲੀਆ ਅੰਕ ਦਾ ਵਾਧਾ ਕਰ ਗਿਆ ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਪਈ ਰੇਡ ਆਹ ਜੇ ਵੇਖੋ ਮਨਾਣੇ ਦੇ ਵਿੱਚ ਉਹ ਵੱਡਾ ਮੇਲਾ ਚੱਲਣਾ ਤੇ ਨਾਲ ਉਧਰ ਸਾਡਾ ਵੀਰ ਲਾਂਡਰੇ ਦੇ ਵਿੱਚ ਜਲਦ ਨੇਕਾ ਕਲੀਅਰ ਕਰ ਦਿੱਤੀਆਂ ਜਾਣ ਗਿਆ ਜੱਜੀ ਲਾਂਡਰਾ ਕਹਿੰਦਾ ਬੈਸਟਾਂ ਨੂੰ ਉਹ ਵੀਰ ਅਮ ਡਬਲਯੂ ਕਾਰਾਂ ਦਿੱਤੀਆਂ ਜਾਣ ਗਈਆਂ ਜੱਜੀ ਲਾਂਡਰਾ ਸਾਡਾ ਵੀਰ ਉਹ ਭਰਾ ਲਾਂਨ ਕਰਦਾ ਵੀ ਜਲਦ ਲਾਂਡਰੇ ਤੇ ਵੱਡੇ ਕਬੱਡੀ ਕੱਪ ਲੀਆਂ ਦੇ ਵਿੱਚ ਗੱਲਾਂ ਲਾਂਡਰਾਂ ਦੇ ਵਿੱਚ ਟਿਕਾਣੇ ਲੱਗਣ ਗਿਆ ਬੀ ਐਮ ਡਬਲਯੂ ਜੱਜੀ ਇਹਨਾਂ ਨੇ ਐਲਾਨ ਕਰ ਦਿੱਤਾ ਗੱਲਾਂ ਸਿਰੇ ਲੱਗਣ ਗਿਆ ਆ ਦਿਉਰੇ ਪਿੰਡ ਵਾਲਾ ਰਵੀ ਐਨ ਮੁੜਕੋ ਮੁੜਕੀ ਹੋਇਆ ਖੇਡਦਾ ਮੈਦਾਨ ਦੇ ਵਿੱਚ ਰੇਡ ਪਾਉਂਦੀ ਫਿਰ ਤਿਆਰ ਬਰ ਤਿਆਰ ਹੈ ਹੈਨ ਮੁੰਡੇ ਤੇ ਜੇਵੇ ਕਹਿੰਦੇ ਸਰੀਰ ਦੇ ਦਰਸ਼ਨ ਕਰਕੇ ਧੁੱਖਾਂ ਲੱਥਰੀ ਐ ਮੋਟਿਆਂ ਪੱਟਾਂ ਦੇ ਦਰਸ਼ਨ ਕਰਕੇ ਆਹ ਦੁਨੀਆ ਕਹਿੰਦੇ ਆਸ਼ਾਸ਼ ਕਰ ਉੱਠੀ ਐ ਦੁਨੀਆ ਆਸ਼ਾਸ਼ ਕਰ ਉੱਠੀ ਐ ਕਿ ਕੱਟ ਬੋਜੇ ਜਿਸੇ ਨੇ ਮਜਬੂਤ ਜਵਾਨਾਂ ਦੇ ਨਾਰ ਥਾਪੀਆਂ ਖੇਡਣ ਗੱਭਰੂ ਵਿੱਚ ਮੈਦਾਨਾਂ ਦੇ ਰਾਜੇ ਖੇਡੇ ਤੋਂ ਵੀ ਸਿੱਖਲਾ ਪੇਟ ਕਬੱਡੀ ਦੇ ਕਿ ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਟ ਕਬੱਡੀ ਦੇ ਕਿ ਜੋਸ਼ ਜਾਨ ਦਾ ਫੁਰਤੀ ਕਬੱਡੀ ਦੇ ਐਨ ਕਿਦੋਂ ਦਾ ਪੇਚਾਂ ਦੀ ਪਟਾਰੀ ਦੇ ਵਿੱਚ ਪਰ ਆਹ ਵੇਖੋ ਵੀ ਐਕਸ਼ਨਾਂ ਦੀ ਮਸ਼ੀਨ ਆ ਦਵਰਜੀ ਵਾਲਾ ਦੀਪ ਕਬੱਡੀ ਪਾਉਣ ਲਈ ਵਧਿਆ ਹੋਇਆ ਚਾਰ ਨੇ ਲੈ ਵੀ ਬਦਨੀ ਆਲਿਆ ਪਰ ਕਹਿ ਵੇਖ ਦੂਜੇ ਪਾਸੇ ਮੈਨੂੰ ਲੱਗਦਾ ਵੀ ਆਹ ਵੇਖੋ ਕੀਤੀ ਹੋਈ ਟਰਾਈ ਤੇ ਪੁਆਇੰਟ ਆਹ ਐਕਸ਼ਨਾਂ ਦੀ ਮਸ਼ੀਨ ਆ ਦਵਰਜੀ ਵਾਲਾ ਦੀਪ ਵਿਰੋਧਕ ਟੀਮ ਲਈ ਅੰਕ ਦਾ ਵਾਅਦਾ ਕਰ ਗਿਆ ਲਓ ਸੰਦੀਪ ਸੁਰਖਪਰੀਆ ਰੇਡ ਪਾਉਣ ਲਈ ਫੇਰ ਤਿਆਰ ਹੈ ਪੜੀ ਦੇ ਕੋਟੜੇ ਦਾ ਰਾਜੂ ਦਾ ਵੀਰ ਕਹਿੰਦੇ ਰਗਨ ਆਇਆ ਹੋਇਆ ਹੈ ਜੀਵਨ ਸਿੰਘ ਗਿੱਲ ਦਾ ਪੁੱਤਰ ਰਗਨ ਆਇਆ ਹੋਇਆ ਹੈ ਕਹਿੰਦਾ 13 ਫਰਵਰੀ ਵੱਲੋਂ ਮਾਜਰੇ ਦੇ ਮਸ਼ਹੂਰ ਕਬੱਡੀ ਕੱਪ ਦੀ ਹੈ ਪਹਿਲੇ ਦਿਨ ਵੀ ਸਿਰਾਂ ਲੱਗਣਾ ਆ 13 ਨੂੰ ਵੇਜਰ ਲੀਗ ਦੀਆਂ ਛੇ ਟੀਮਾਂ 2.5 ਲੱਖ 2 ਲੱਖ ਲਈ ਪੜਨਗੀਆਂ ਕਾਲਾ ਸਾਡਾ ਵੀਰ ਨਿਸ਼ੂ ਹੰਨੀ ਸਾਰੇ ਵੀਰ ਸੱਦੇ ਪੱਤਰ ਲਾ ਰਿਹਾ ਆ ਆ ਦਵਰਜੀ ਵਾਲਾ ਦੀਪ ਰੇਡ ਪੌਂਡੀ ਵਧਿਆ ਹੋਇਆ ਹੈ 1 2 3 4 ਅਸੀਂ ਚਾਰਿਆਂ ਭਰਾ ਇੱਕ ਨਹੀਂ ਚਾਰ ਟੱਚ ਹੋਇਆ ਪਰ ਦਵਰਜੀ ਵਾਲਾ ਦੀਪ ਜਿਆਨਦਾਰ ਤਰੀਕੇ ਨਾਲ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਅਗਲੀ ਰੇਡ ਪਾਉਣ ਲਈ ਮੱਖਣਸਿਓ ਫੇਰ ਤਿਆਰ ਹੈ ਮਾਝੇ ਵਾਲਾ ਮੱਖਣਸਿਓ ਫੇਰ ਤਿਆਰ ਹੈ ਗਰਾਊਂਡ ਪਲੀਜ਼ ਬਾਰ ਬਾਰ ਬੇਨਤੀ ਹੈ ਵੀ ਨਾ ਗਰਾਊਂਡ ਚ ਜਾਓ ਜਿਹੜੇ ਵੀਰ ਗਰਾਊਂਡ ਚ ਆ ਰਹੇ ਆ ਉਹਨਾਂ ਨੂੰ ਬੇਨਤੀ ਹੈ ਵੀ ਗਰਾਊਂਡ ਚ ਨਾ ਆਓ ਭਾਈ ਜੀ ਵਾਧੂ ਵੀਰ ਗਰਾਊਂਡ ਚ ਕਰਦੇ ਭਾਈ ਪਲੀਜ਼ ਭਾਈ ਜੀ ਮੈਚ ਰੋਕ ਲਓ ਜੱਤ ਫਿਰ ਕਰਦੀ ਆਪਾਂ ਗਰਾਊਂਡ ਕਲੀਅਰ ਲਓ ਰਵੀ ਦਿਉਰੇ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ ਬਈ ਪਹਿਲੇ ਹੀ ਧੁੰਦ ਹੈ ਪਤਾ ਨਹੀਂ ਲੱਗਦਾ ਵੀ ਕਿਹੜਾ ਜੱਫੀ ਲੱਗਦਾ ਆਹ ਸਰਪੰਚ ਯਾ ਤਾਂ ਸਰਪੰਚ ਆਹ ਟਰਾਈ ਕਰਦਾ ਤੇ ਦਿਉਰੇ ਵਾਲਾ ਆਹ ਬਿੱਟੂ ਭੋਲੇ ਵਾਲੀਏ ਦਾ ਚੰਡੇਆ ਹੋਇਆ ਆਹ ਮੁੰਨਾ ਅਟਕ ਰਹੀ ਜਾਂਦਾ ਅੱਜ ਕਦੇ ਪਿੰਡ ਦੀ ਟੀਮ ਬਣਾ ਕੇ ਆਇਆ ਹੈ ਦਿਉਰੇ ਦੀ ਟੀਮ ਐਨ ਬਾਹੂ ਅਕਬਰਪੁਰਾ ਉਹ ਸ਼ੀਲੂ ਸ਼ੀਲੂ ਹੋਈ ਜਾਂਦੀ ਇਲੂ ਇਲੂ ਉਹ ਸ਼ੀਲੂ ਸ਼ੀਲੂ ਜਾਂਦੀ ਨੂੰ ਇਹੋ ਅਸ਼ੀਰਸ਼ ਨੂੰ ਉਹ ਹੋਈ ਜਾਂਦੀ ਨੂੰ ਇਹੋ ਉਹ ਭਾਈ ਆਉਂਦਾ ਸਵਾਦ ਕਰਦਾ ਨੇ ਗੱਪਰੂ ਵੀ ਪੋਰਾ ਹਰਿਆਣੇ ਦਾ ਜਫਿਆਂ ਦੀ ਝੜੀ ਲਾਉਂਦਾ ਸ਼ੋਰਾ ਹਰਿਆਣੇ ਦਾ ਲੈ ਵੀ ਡੈਨੀ ਬਾਈ ਇਸ ਰੇਡ ਤੋਂ ਬਾਅਦ ਮੈਚ ਰੁਕ ਲਿਓ ਆਪਾਂ ਥੋੜਾ ਗਰਾਊਂਡ ਖਾਲੀ ਕਰਾਉਣਾ ਹੈ ਇਸ ਰੇਡ ਤੋਂ ਬਾਅਦ ਮੈਚ ਜਿਹੜਾ ਜਰੂਰ ਰੁਕਿਆ ਜਾਵੇਗਾ ਆ ਦਵਰਜੀ ਵਾਲਾ ਦੀਪ ਇਹ ਅਧਵਰਜੀ ਦੀ ਧਰਤੀ ਦਾ ਦੀਪ ਪਧਰੀ ਵਾਲਾ ਰਾਜਾ ਅਜ ਕਹਿੰਦੇ ਚੇਚੇ ਤਰ ਤੇ ਪੁੱਜਿਆ ਹੋਇਆ ਆ ਜੋਰ ਲੱਗਿਆ ਹੋਇਆ ਦੋਨੋਂ ਖਿਡਾਰੀਆਂ ਦਾ ਮੈਚ ਰੋਕ ਲੈ ਡੈਨੀ ਜੀ ਜਦ ਤੱਕ ਗਰਾਊਂਡ ਕਲੀਅਰ ਨਹੀਂ ਹੁੰਦਾ ਉਨਿੰਦਰ ਆਪਾਂ ਮੈਚ ਨਹੀਂ ਸ਼ੁਰੂ ਕਰਾਂਗੇ ਜਿਹੜੇ ਦਰਸ਼ਕੀਰ ਗਰਾਊਂਡ 'ਚ ਆਏ ਆ ਭਾਈ ਬਾਹਰਲੇ ਪਾਸੇ ਲੈਣ ਤੋਂ ਨਾ ਐਦਾਂ ਕਰੋ ਬਹੁਤ ਵੱਡਾ ਫਾਈਨਲ ਚੱਲ ਰਿਹਾ ਹੈ ਕਬੱਡੀ ਦਾ ਨਜ਼ਾਰਾ ਲੈਣ ਦੇ ਲੋਕਾਂ ਨੂੰ ਬਾਕੀ ਵੀ ਨਾ ਐਦਾਂ ਕਰੋ ਪਲੀਜ਼ ਜਿਹੜੇ ਵੀਰ ਹਾਲੇ ਵੀ ਖੜੇ ਅੰਗਰਾੜ ਚ ਬਾਈ ਜੀ ਪਲੀਜ਼ ਗਰਾਊਂਡ ਕਲੀਅਰ ਕਰ ਦਈਏ ਆਹ ਵੇਖੋ ਵੀ ਸੰਧਵਾ ਦਾ ਪੁੱਤਰ ਮੱਖਣ ਸੰਧੂ ਕਬੱਡੀ ਪਾ ਰਿਹਾ ਆਹ ਵੇਖੋ ਵੀ ਐਨ ਪਈ ਹੋਈ ਕਬੱਡੀ ਤੇ ਹੁਣ ਕੌਣ ਲੈ ਵੀ ਟੀਕ ਵਾਲਿਆ ਜਾਂ ਫਿਰ ਕਹਿ ਦਿਓਰੇ ਵਾਲੇ ਨੂੰ ਹੁਣ ਜੱਫਾ ਲਾਵੇ ਪਰ ਡੀਕ ਬੜਾ ਟਰਾਈ ਕਰਦਾ ਤੇ ਪੁਆਇੰਟ ਆਹ ਮੱਖਣ ਮੱਖੀ ਆਪਣੀ ਟੀਮ ਲਈ ਸੁਰਖਵਲੀ ਅੰਕ ਦਾ ਵਾਅਦਾ ਕਰ ਗਿਆ 골ਡੀ ਬਾਈ ਚੁੱਕੇ ਤਵਾਇਆ ਹੋਇਆ ਹੈ ਪਰ ਮੈਚਾਂ ਦਾ ਲਾਈਵ ਨਾਲ ਜ਼ਿਆਦਾ ਟੱਕਰੇ ਆ ਇਤਸਾਰਨੇ ਦੇ ਕਬੱਡੀ ਕਪਲੀ ਉਹ ਸੱਦੇ ਲਾਰਿਆ ਵੀਰ ਬੈਸਟਰ ਨੂੰ ਬਸ਼ੇਰ ਦੇ ਦਿੱਤੇ ਜਾਣੇ ਪਰ ਇੱਧਰ ਉਹ ਯਾਦਾ ਸਰਪੰਚ ਯਾਦਾ ਸਰਪੰਚ ਜੱਟ ਦਾ ਮੁਕਾਬਲਾ 10 ਮੈਨੂ ਕਿੱਥੇ ਹੈ ਯਾਦੇ ਦਾ ਮੁਕਾਬਲਾ 10 ਮੈਨੂ ਕਿੱਥੇ ਹੈ ਇਹ ਹੈ ਯਾਦਾ ਸਰਪੰਚ ਖੇਡ ਕਬੱਡੀ ਦਾ ਬਾਦਸ਼ਾਹ ਖਿਡਾਰੀ ਐਨ ਤਕੜਾ ਜਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੁਣ ਪਤਾ ਲੱਗੂ ਵੀ ਟਰੈਕਟਰ ਕਿੱਧਰ ਨੂੰ ਜਾਊ ਹੁਣ ਪਤਾ ਲੱਗਣਾ ਵੀ ਟਰੈਕਟਰ ਕਿੱਧਰ ਨੂੰ ਜਾਊ ਆ ਯਾਦਾ ਵੀ ਸੋਨੇ ਢਿੱਲੋਂ ਕਹਿੰਦਾ ਵੀ ਯਾਦਾ ਵੀ ਟਰੈਕਟਰ ਛੇਤੀ ਕਿਤੇ ਨਹੀਂ ਛੜਦਾ ਆਹ ਨੌਜਵਾਨ ਮੱਖਣ ਸਿੰਘ ਮੱਖੀ ਰੇਡ ਪੌਂਡ ਦੀ ਫਿਰ ਤਿਆਰ ਵਰ ਤਿਆਰ ਹੈ ਚਾਰ ਜਾਫੀ ਸਾਹਮਣੇ ਚੋਟੀ ਦੇ ਤਿਆਰੀ ਦੇ ਵਿੱਚ ਨੇ ਆਹ ਨੌਜਵਾਨ ਸ਼ੀਲੂ ਹਰਿਆਣੇ ਵਾਲਾ ਹਰਿਆਣੇ ਦਾ ਸ਼ੋਰਾ ਕਿ ਦਰਦਾਨੀ ਗੱਬਰ ਵਿਸ਼ੋਰ ਹਰਿਆਣੇ ਦਾ ਜਫਿਆਂ ਦੀ ਝੜੀ ਲਾਉਂਦਾ ਸ਼ੋਰਾ ਹਰਿਆਣੇ ਦਾ ਆ ਵੀ ਸ਼ੋਰਾ ਹਰਿਆਣੇ ਦਾ ਮੁੰਡਾ ਗੁਜਰਾਂ ਦਾ ਐਨ ਵੇਖ ਲਓ ਵੀ ਐਨ ਮੁਰਕੋ ਮੁਰਕੀ ਹੋਇਆ ਪਿਆ ਹੈ ਆਹ ਮੁਰਕੋ ਮੁਰਕੀ ਹੋਇਆ ਪਿਆ ਹੈ ਕਿ ਮੁਰਕੋ ਮੁਰਕੀ ਹੋ ਗਿਆ ਯਾਰ ਉਹ ਜੋਰ ਚੋ ਭਰਾਂਦਾ ਕੰਡਾ ਵੀ ਨਹੀਂ ਚੁਬਨਾ ਜਿਸ ਕਠੋਰ ਚੋਬਰਾਂ ਦਾ ਕਿ ਚੜੀ ਜਵਾਨੀ ਗਰਮ ਖੂਨ ਲਲਕਾਰੇ ਧਮ ਬਜਦੇ ਕਿ ਮਰਦ ਮਦਾਨੋਂ ਕਦੇ ਡਰ ਕੇ ਨਹੀਂ ਭੱਜਦੇ ਤੇ ਰਾਜੇ ਖੇਡੇ ਮਰਦ ਮਦਾਨੇ ਡਰ ਕੇ ਨਹੀਂ ਭੱਜਦੇ ਆ ਰੇਡ ਪੌਂਡੀ ਨੌਜਵਾਨ ਫਿਰ ਵਧਿਆ ਹੋਇਆ ਮੈਦਾਨ ਦੇ ਵਿੱਚ ਪਰ ਦੂਜੇ ਪਾਸੇ ਕੌਣ ਹੈ ਇਹ ਦਿਉਰੇ ਪਿੰਡ ਵਾਲਾ ਕਹਿੰਦੇ ਅਮਨ ਹੈ ਰਵੀ ਦਾ ਵੀਰ ਹੈ ਪਰ ਸੰਦੀਪ ਸੁਰਖਪਰੀਆ ਉਹ ਸੋਨਾ ਪੈਣ ਜੁੜ ਗਿਆ ਹੈ ਦਵਰਜੀ ਵਾਲਾ ਦੀਪ ਰੇਡ ਪੌਂਡੀ ਫਿਰ ਤਿਆਰ ਹੈ ਕੇ ਘੋੜੇ ਵਾਂਗ ਭੱਜੇ ਲੋਕੋ ਦਲਵੀਰ ਬਣਾਣੇ ਦਾ ਤਕੜੇ ਜੱਫੇ ਲਾਉਂਦਾ ਲੋਕੋ ਸੁਪਿੰਦਰ ਪਿੰਡ ਬਣਾਣੇ ਦਾ ਸੁਪਿੰਦਰ ਦੀ ਗੱਲ ਦਲਵੀਰ ਦੀ ਗੱਲ ਮਨਾਣੇ ਵਾਲੇ ਦੁੱਗੇ ਦੀ ਗੱਲ ਉਹ ਘੋਡੇ ਦੀ ਗੱਲ ਕਹਿੰਦੇ ਦੁਨੀਆ ਦੇ ਵਿੱਚ ਤੁਰੀ ਹੈ ਮਨਾਣੇ ਨਗਰ ਦਾ ਨਾਂ ਦੁਨੀਆ ਦੇ ਵਿੱਚ ਮਸ਼ਹੂਰ ਕਰਨ ਵਾਲੀ ਗੱਲ ਕੀਤੀ ਹੈ ਇਸ ਨਗਰ ਦੇ ਨਾਲ ਖਿਡਾਰੀਆਂ ਨੇ ਪਰ ਅੱਜ ਜੀਤੀ ਮਨਾਣਾ ਸੋਨੋ ਮਨਾਣਾ ਬਰਿੰਦਰ ਠਸਕਾ ਪਰਮਿੰਦਰ ਜੰਡਰ ਪਰਮਿੰਦਰ ਬੈਣੀ ਪਰ ਕਰਤਾਰ ਪਰ ਜਸਪ੍ਰਾ ਦੇ ਵੱਲੋਂ ਇੱਕ ਟਰੈਕਟਰ ਸਪான்ਸਰ ਕੀਤਾ ਗਿਆ ਹੈ ਇੱਕ ਰਾਕੇ ਵੱਲੋਂ ਟਰੈਕਟਰ ਸਪான்ਸਰ ਕੀਤਾ ਗਿਆ ਹੈ ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਹੈ ਆ ਮੱਖਣ ਸਿੰਘ ਮੱਖੀ ਮੱਖੀ ਕਲਾ ਪਿੰਡ ਵਾਲਾ ਦਾ ਓਏ ਨੌਜਵਾਨਾ ਆ ਸ਼ੀਲੂ ਦੇ ਨਾਲ ਆ ਸ਼ੀਲੂ ਉਹ ਬੱਲੇ ਬੱਲੇ ਕਰਵਾ ਗਿਆ ਉਹ ਬੱਲੇ ਬੱਲੇ ਕਰਵਾ ਗਿਆ ਉਹ ਸ਼ੇਲੂ ਬੱਲੇ ਬੱਲੇ ਕਰਵਾ ਗਿਆ ਬਾਹੁ ਅਕਬਰ ਪਰਵਾਰਾ ਉਹ ਦਿਉਰੇ ਵਾਲਿਆਂ ਦੇ ਲਈ ਉਹ ਜੱਫੇ ਟਾਪ ਤੇ ਲਾ ਰਿਹਾ ਹੈ ਜੱਫੇ ਟਾਪ ਤੇ ਲਾ ਰਿਹਾ ਹੈ ਲੈ ਵੀ ਦਿਉਰੇ ਵਾਲਿਆ ਤਾਂ ਕਬੱਡੀ ਲੈ ਵੀ ਦਲਵੀਰ ਵੱਡੀਆਂ ਮੁਬਾਰਕਾਂ ਨੇ ਭਰਾ ਨੂੰ ਐਨ ਉਹ ਬਰਿੰਦਰ ਠੱਸ ਕੇ ਉਹਨਾਂ ਨੂੰ ਔਰ ਜਿੱਤੀ ਮਨਾਣੇ ਨੂੰ ਤੇ ਨਾਲ ਸੋਨੂੰ ਮਨਾਣੇ ਨੂੰ ਭਾਈ ਪ੍ਰਵਿੰਦਰ ਉਹ ਨਹੀਂ ਆਹ ਭਰਾ ਜਿਹੜੇ ਐਨ ਵਿਧਾਈ ਦੇ ਪਾਤਰ ਨੇ ਲੈ ਵੀ ਪ੍ਰਮੇਂਦਰ ਪੈਣੀਪਾਲ ਉਹ ਤੇਰਾ ਟਰੈਕਟਰ ਐਨ ਕੋਈ ਹੱਕਦਾਰ ਲੈ ਕੇ ਜਾਊ ਅੱਜ ਮੁੰਡਿਆਂ ਨੇ ਸਿਰੇ ਘਰਾਟਾ ਮਨਾਣੇ ਦੇ ਵਿੱਚ ਕਿ ਤੇਰੀ ਮੇਰੀ ਰਹਿ ਗਈ ਹਰ ਇੱਕ ਦੇ ਵਿੱਚ ਵੀ ਕਿ ਪੈਸੇ ਨੇ ਤਾਂ ਯਾਰੋ ਐਸੀ ਤਾਈ ਖਿੱਚ ਜਹੀ ਕਿ ਕੈਸਾ ਸਮਾਂ ਹੁਣ ਯਾਰੋ ਜੈਰੀ ਹੋ ਗਿਆ ਏ ਕਿ ਆਪਣਾ ਹੀ ਚੱਪੜ ਚੜੀ ਵਾਲਿਓ ਆਪਣਿਆਂ ਦਾ ਬੈਰੀ ਹੋ ਗਿਆ ਏ ਬੈਰੀ ਹੋ ਗਿਆ ਹਿੰਮਤ ਸੇ ਹਾਰਨਾ ਹਿੰਮਤ ਮਤ ਹਾਰਨਾ ਅਬ ਮੰਨਿਓ ਬੜਾ ਸੋਹਣਾ ਲਿਖਦਾ ਹੈ ਵੀ ਹਿੰਮਤ ਸੇ ਹਾਰਨਾ ਪਰ ਹਿੰਮਤ ਮਤ ਹਾਰਨਾ ਹਿੰਮਤ ਮਤ ਹਾਰਨਾ ਆ ਯਾਦਾ ਕਹਿੰਦੇ ਰੁਕਣ ਦੀ ਜਦੋਂ ਜਦ ਕਰ ਰਿਹਾ ਪਰ ਦੀਪ ਦਵਰਜੀ ਵਾਲਾ ਵਾਹ ਵਈ ਵਾਹ ਆ ਦੀਪ ਦਜਮੁਰਜੀ ਵਾਲਾ ਉਹ ਮੈਚ ਜਿਤਾ ਗਿਆ ਉਹ ਦਿਉਰੇ ਨੂੰ ਮੈਚ ਜਿਤਾ ਗਿਆ ਆ ਵੇਖੋ ਵੀ 25 ਤੇ 18 ਸੁਰਖਪੁਰ ਤੇ ਆ ਬੜਾ ਤਕੜਾ ਫਾਈਨਲ ਹੋਇਆ ਬੋਲੋ ਤੇ ਨਿਹਾਂ ਸ ਆ ਸ੍ਰੀਆ ਕਾਲ ਵੱਡੀ ਮਾਣਵਾ ਜੀ 13 ਫਰਵਰੀ ਵੱਲੋ ਮਾਜਰੇ ਦੇ ਵਿੱਚ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ 12 ਤੋਂ 13 ਫਰਵਰੀ ਬੱਬੂ ਮਾਨ ਦਾ ਖੁੱਲਾ ਅਖਾੜਾ ਲਾਹ ਹੀਰੇ ਦਾ ਖੁੱਲਾ ਅਖਾੜਾ ਤੇ ਮੇਜਰ ਲੀ ਕਬੱਡੀ ਫੈਡਰੇਸ਼ਨ ਦੀਆਂ 8 ਟੀਮਾਂ 23 ਅਤੇ 24 ਜਨਵਰੀ ਨੂੰ ਜੰਡਰਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਮੇਜਰ ਲੀ ਕਬੱਡੀ ਫੈਡਰੇਸ਼ਨ ਦੀਆਂ 8 ਟੀਮਾਂ 2.5 ਲੱਖ ਤੇ 2 ਲੱਖ ਦੇ ਭੱਜਣ ਗਿਆ ਜਿਹੜੇ ਬੈਸਟ ਬਣ ਗਏ ਉਹਨਾਂ ਨੂੰ ਨਵੀਆਂ ਆਲਟੋ ਗੱਡੀਆਂ ਦਿੱਤੀਆਂ ਜਾਣ ਗਿਆ ਵਾਕੇ ਜੀ ਆਲਟੋ ਗੱਡੀਆਂ ਲਈ ਸਾਡੇ ਰੇਂਜੰਡਪੁਰ ਦੇ ਵਿੱਚ ਸੱਦੇ ਲਾ ਰਹੇ ਐ ਅੱਜ ਦੇ ਇਸ ਕਬੱਡੀ ਕੱਪ ਦੀ ਹਲੋ ਅੱਜ ਦੇ ਇਸ ਕਬੱਡੀ ਕੱਪ ਦੀ ਬੈਨਰ ਜਿਹੜੀ ਟੀਮ ਹੈ ਉਹ ਦਿਉਰਾ ਜਿਸ ਟੀਮ ਨੇ ਸਾਢੇ 25 ਅੰਕ ਲਏ ਐ ਦਿਉਰਾ ਫਾਸਟ ਤੇ ਸੁਰਖਪੁਰ ਜਿਹੜੀ ਉਹ ਸੈਕਿੰਡ ਰਹੀ ਹੈ ਵੱਡੀ ਮੁਬਾਰਕਬਾਦ ਹੈ ਜੀ ਮਨਾਣੇ ਵਾਲਿਆਂ ਨੂੰ ਵਿਰੇ ਦੀ ਟੀਮ ਜਿਹੜੀ ਫਸਟ ਹੈ ਸੁਰਖਪੁਰ ਦੀ ਟੀਮ ਸੈਕਿੰਡ ਹੈ ਔਰ ਉਧਰ ਜੱਜੀ ਲਾਂਡਰਾ ਸਾਡਾ ਵੀਰ ਸੱਦੇ ਲਾਰੇ ਬਹੁਤ ਚੱਲਦੋ ਲਾਂਡਰਾ ਦੇ ਕਬੱਡੀ ਕੱਪ ਦੀਆਂ ਡੇਟਾ ਕਲੀਅਰ ਹੋਣਗੀਆਂ ਔਰ ਜਿੱਤੇ ਬੱਚਾ ਨੂੰ BMW ਗੱਡੀਆਂ ਕਾਰਾਂ ਦਿੱਤੀਆਂ ਜਾਣਗੀਆਂ BMW ਕਾਰਾਂ ਜਿਹੜੀਆਂ ਬੈਸਟਰ ਨੂੰ ਦਿੱਤੀਆਂ ਜਾਣਗੀਆਂ ਜੱਜੀ ਲਾਂਡਰਾ ਸਾਡਾ ਵੀਰ ਸੱਦੇ ਲਾ ਰਿਹਾ ਹੈ ਬਹੁਤ ਜਲਦ ਲਾਂਡਰਾਂ ਦੇ ਵਿੱਚ ਵੱਡਾ ਮੇਲਾ ਹੋਵੇਗਾ ਉਹ ਭਰਾ ਵੱਲੋਂ ਸੱਦੇ ਹੈ ਉਧਰ ਰਵੀ ਤਿਊੜ ਸਾਡਾ ਵੀਰ ਕਹਿੰਦਾ ਤਿਊੜ ਦੇ ਵਿੱਚ ਬਹੁਤ ਜਲਦ ਮਾਰਚ ਮਹੀਨੇ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ ਹਰੀਸ਼ ਯਾਰ ਬੈਸਟ ਦੱਸਣੀ ਹੈ ਸਵਜਦੇਸ਼ ਕਬੱਡੀ ਕੱਪ ਦਾ ਜਿਹੜਾ ਹੈ ਬੈਸਟ ਸਟਾਪਰ ਨਾਓ ਟੱਚ ਤੇ ਤਿੰਨ ਜਫੇ ਉਹੀ ਖਿਡਾਰੀ ਇਲੂ ਇਲੂ ਅੱਜ ਦੇ ਇਸ ਕਬੱਡੀ ਕੱਪ ਦਾ ਬੱਸ ਹਿਸਾ ਪਰਿਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਸ਼ਿੱਲੂ ਬਾਹੂ ਆਪਰ ਅੱਜ ਦੇ ਇਸ ਕਬੱਡੀ ਕੱਪ ਦਾ ਬੱਸ ਹਿਸਾ ਪਰ ਰਿਹਾ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਦਵਰਜੀ ਵਾਲੇ ਦੀਪ ਨੇ ਨਾ ਕਬੱਡੀਆਂ ਪਾਈਆਂ ਤੇ ਨਾਵਾ ਕਾ ਅਸਰ ਕੀਤੇ ਹਨ ਮੈਂ ਬੋਲਦਾ ਮੈਂ ਪੜਦਾ ਰੱਦ ਰਵਿ ਦੇ 8 ਕਬੱਡੀਆਂ ਪਾਈਆਂ ਤੇ 8 ਅੰਕ ਹਾਸਲ ਕੀਤੇ ਤੇ ਦੀਪ ਦਵਰਜੀ ਕਹਿੰਦੇ ਵੀ ਟੀਮ ਦੀ ਸਹਿਮਤੀ ਦੇ ਨਾਲ ਇਹ ਤਿੰਨੇ ਖਿਡਾਰੀ ਅੰਬਾ ਸੁਰ ਸਿੰਘ ਵਾਲਾ ਰਵੀ ਦਿਉਰਾ ਤੇ ਦੀਪ ਦਵਰਜੀ ਇਹ ਸਾਂਝੇ ਤੌਰ ਤੇ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਰੇਡਰ ਨੇ ਦੀਪ ਦਵਰਜੀ ਰਵੀ ਦਿਉਰਾ ਤੇ ਨਾਲ ਅੰਬਾ ਸੁਰ ਸਿੰਘ ਵਾਲਾ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਰੇਡਰ ਨੇ ਬੈਸਟ ਰੇਡਰ ਨੇ ਤੇ ਬੈਸਟ ਟਾਪਰ ਉਹ ਬਾਹੂ ਅਕਬਰਪੁਰੀਆ ਸ਼ੀਲੂ ਉਹ ਵੱਡੀ ਮਾਰ ਖਵਾਦਾ ਦਿਉਰਾ ਦੀ ਟੀਮ ਨੂੰ ਬਿੱਟੂ ਢੋਲੇ ਵਾਲੀਏ ਨੂੰ ਰਜੇਸ਼ ਸ਼ੀਲੂ ਦੇ ਪਿਤਾ ਜੀ ਆਏ ਹੋਏ ਐ ਸੋ ਸ਼ੀਲੋ ਕਹਿੰਦਾ ਵੀ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਵੀ ਮੇਰੇ ਫਾਦਰ ਸਾਹਿਬ ਜਿਹੜੇ ਟਰੈਕਟਰ ਦੀ ਸ਼ੀਟ ਤੇ ਬੈਠਣਗੇ ਸਭ ਤੋਂ ਪਹਿਲਾਂ ਸ਼ੀਲੋ ਨੇ ਐਲਾਨ ਕਰ ਦਿੱਤਾ ਵੀ ਮੇਰੇ ਫਾਦਰ ਸਾਹਿਬ ਜਿਹੜੇ ਉਹ ਟਰੈਕਟਰ ਦੀ ਸ਼ੀਟ ਤੇ ਬੈਠਣਗੇ ਸੋ ਟਰੈਕਟਰ ਆਪਾਂ ਗਰਾਊਂਡ 'ਚ ਲੈ ਕੇ ਆਈਏ ਕਿ ਇੱਥੇ ਹੀ ਰੱਖਣਾ ਹੈ ਬਾਈ ਸਤਨਾਮ ਝਨੇੜੀ ਹੁਣੇ ਸਾਰੇ ਜਿੰਨੇ ਅੰਪਾਇਰ ਨੇ ਜਿੰਨੇ ਕਮੈਂਟੇਟਰ ਸਾਰੇ ਦਰਸ਼ਕ ਵੀਰ ਸਾਰੀ ਸੰਗਤ ਦਾ ਇੱਕ ਵਾਰ ਫੇਰ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਅੱਜ ਦੇ ਇਸ ਕਬੱਡੀ ਕੱਪ ਦਾ ਆਨੰਦ ਮਾਣਿਆ ਔਰ ਮੇਲੇ ਦੀਆਂ ਰੌਣਕਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਵਾਅਦਾ ਕੀਤਾ ਹੈ ਉਧਰ ਸਾਡੇ ਵੀਰ 12